ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵੜਾ ਦਿਖਾਵਾਂਗੇ, ਡਿਟੇਲ ਵੀ ਤੋਂ ਲੈ ਕੇ ਦਿੰਨੇ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ
6283871527।
6283871527।
ਹਾਂਜੀ।
ਪਹਿਲਾ ਨੰਬਰ ਜਿਹੜੀ ਤਾਜੀ ਬੈੜ ਦੇਖੀ ਇਹਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਠੀਕ ਹੈ, ਤੇ ਜੇਰੇ ਵੀ ਆ ਪਈ ਹੈ ਨਾ ਬਾਲਟੀ ਦਾ ਬੱਚਾ?
ਹਾਂ ਬਾਈ, ਤਾਜੀ ਸੂਈ ਹੈ, ਰਾਤ ਹੀ ਸੂਈ ਹੈ। ਬੱਚਾ ਬੱਚਾ ਜੀ ਬਾਈ।
ਅੱਛਾ, ਬੱਚਾ ਇਹਦੇ ਪਿੱਛੇ ਆ ਗਿਆ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਬੈਠ 30 ਕਿਲੋ ਤੋਂ ਬਾਹਰ ਬਾਹਰ ਚੱਲੂਗੀ, ਬੌਲੀ ਕੱਢਤਾ ਹੋਊਗਾ ਰਾਤ ਮੰਨ ਲਓ 6-7 ਕਿਲੋ ਹੋਊਗੀ।
ਹੁਣ ਸਵੇਰੇ ਚਵਾਈ ਕਰਨੀ ਆ?
ਨਹੀਂ ਕਰਨੀ ਹੈ ਜੀ।
ਠੀਕ ਹੈ, ਚੋਣ ਚਵਾ ਕੇ ਮੇਰੇ
ਚੋਣ ਚੋ ਇੱਕ ਨੰਬਰ ਧਾਰਾ ਮਾਰ ਦਾਂਗੇ
ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਮਗਰ ਥਰਾਈ ਵੀ ਧਾਰਾ ਮਾਰਦੀ ਨੇ। ਸੋ ਦੇਖੋ ਚਵਾਈ ਦੀ ਜਮਾ ਫਸਟ ਕਲਾਸ ਆ ਹਨਾ।
ਬਾਈ, ਇੱਕ ਨੰਬਰ ਆ ਚਵਾਈ ਤੋਂ
ਠੀਕ ਆ, ਆਪਾਂ ਬੱਚਿਆਂ ਲਈ ਲਾਇਆ ਉਹਦੇ ਬਹਿ ਕੇ ਥੱਲੇ ਬਸ ਬਸ ਠੀਕ, ਓਕੇ। ਸੋ ਬਰੋ ਕੱਦ ਕਾਠ ਦੇਖ ਸਕਦੇ ਹੋ, ਥੋੜਾ ਥੋੜਾ ਸਿੰਗਾਂ ਦੇ ਜ਼ਰੂਰ ਫੋਟਾਂ ਆਈਆਂ। ਤੇ ਕਹਿੰਦਾ ਭਾਵ ਐਵਰੇਜ ਦੁੱਧ ਮੰਨ ਕੇ ਚੱਲੇ ਬੰਦਾ 27 28 ਕਿਲੋ ਵਾਲੀ ਹੈਗੀ ਆ ਜਮਾ ਹਨਾ।
ਬਾਈ। ਦੁੱਧ 30 ਕਿਲੋ ਤੋਂ ਬਾਹਰ ਹੀ ਦਊਗੀ, ਬਾਕੀ ਜਿਹੜੇ ਵੀਰ ਨੇ ਸੇਵਾ ਕਰਨੀ ਆ ਉਹਦੇ ਸੇਵਾ ਡਿਪੈਂਡ ਆ ਜੀ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ 90,000 ਰੁਪਏ ਚੋਂ ਮਾਣ ਕਰਾਂ।
ਠੀਕ ਹੈ, 90,000 ਚੋਂ ਮਾਨਤਾਨ ਹੋ ਜਾਊਗਾ। ਤੇ ਸੂਈ ਸਵਾਈ ਆ, ਜੇਰ ਵਗੈਰਾ ਓਕੇ ਆ। ਦੋ ਨੰਬਰ ਆ ਬੜੀ ਬੈਠ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਰੀ ਆ?
ਇਹ ਬੈਠ ਪਲੂਣਾ ਬਾਈ, ਪਹਿਲਾ ਸੂਆ ਆ ਗਈ।
ਕੈ ਦਿਨ ਕੱਢਦੀ ਆ?
ਦਿਨ ਬਾਈ ਲੈ ਜੂ 5-4 ਦਿਨ, ਤਿਆਰੀ ਤੁਰੀ ਬਹੁਤ ਸੋਹਣੀ ਫੜਦੀ ਹੁੰਦੀ ਆ ਬੈਠ।
ਹਫਤਾ ਲਗਭਗ ਬਾਕੀ ਆ। ਦੁੱਧ ਕਿੰਨਾ?
ਹਾਂ, ਹਲਕਾ ਜਿਹਾ ਕ੍ਰਾਸ ਆ ਗਈ, ਮੰਨ ਲਓ ਚਲੋ 5-4 ਦਿਨ ਕੱਢ ਗਈ, ਤਿਆਰੀ ਬਹੁਤ ਸੋਹਣੀ ਆ, ਸਟੈਚ ਝੜਨਾ ਬੈਠ। ਦੁੱਧ 20 ਕਿਲੋ ਤੋਂ ਬਾਹਰ ਦਊਗੀ, ਚਲੋ 20 ਕਿਲੋ 18-20 ਕਿਲੋ ਨਾਰਮਲ ਦੇਈ ਜਾਣਾ ਨੇ।
ਰੇਟ ਕੀ ਰੱਖਿਆ ਇਹਦਾ?
ਰੇਟ ਆਪਾਂ ਵੀਰੇ ਇਹਦੇ 75,000 ਰੁਪਏ ਦੀ ਬੈਠ ਦੇ ਦਾਂਗੇ, 75 ਚੋਂ ਮਾਣ ਕਰ ਦਾਂਗੇ।
ਠੀਕ। ਦੂਜੇ ਨੰਬਰ ਤੇ ਪਲੂਣ ਬੱਚੀ, ਪਹਿਲਾ ਸੂਆ ਸੂਰੀ ਆ। ਰੇਟ ਇਹਦਾ 75,000 ਰੁਪਈਆ। ਹਫਤੇ ਦੇ ਅੰਦਰ ਅੰਦਰ ਇਹਨੇ ਬੱਚਾ ਧਰ ਦੇਣਾ। ਤੇ ਕੰਪੈਕਟ ਹਵਾਨਾ, ਚੰਗੀ ਕੇਅਰ ਕਰਾਂਗੇ 20 ਕਿਲੋ ਤੇ 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਤੇ ਰਾਜੀ ਸਮੀ ਬੜੀ ਫਿਟਨੈਸ ਲੇਵਾ ਦੇਖੋ ਕਿਆ ਬਾਤ ਆ, ਮੁੱਠੀ ਮੁੱਠੀ ਵਾਲਾ ਚੋਣ ਸਿੱਟੂਗੀ। ਰੇਟ 75,000 ਤੋਂ ਮਾਨਦਾਨ ਮੌਕੇ ਤੇ ਹੋ ਜੂ। ਤਿੰਨ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆਪਾਂ,
ਇਹ ਵੀ ਬਾਈ ਪਲੂਣੀ ਆ, ਪਹਿਲਾ ਸੂਈ ਇਹ ਆ।
ਪਲੂਣ ਪਹਿਲਾ ਸੂਆ, ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀਰੇ ਕੱਢਦੀ ਆ 5-6 ਦਿਨ ਇਹ ਲੈ ਜੂਗੀ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ 18-20 ਕਿਲੋ ਇਹ ਦੂਜੀ ਪਲੂਣ ਬੱਚੀ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਆਪਾਂ 72,000 ਰੁਪਏ ਤੋਂ ਮਾਨਤਾਨ ਕਰ ਦਾਂਗੇ ਜੀ।
ਤੀਜੇ ਨੰਬਰ ਤੇ ਬੱਚੀ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂਰੀ ਆ। ਰੇਟ 72,000, ਇਹਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੇ ਬੈਡ ਦੇ ਕਰੈਕਟਰ ਵਗੈਰਾ ਚੈੱਕ ਕਰੋ, ਤੋਰਾ ਤਾਰਾ ਸੋਹਣੀ ਸੁਨੱਖੀ ਸਮੀ ਬੜੀ ਫਿਟਨੈਸ ਵਾਲਾ ਲੇਵਾ। ਰੇਟ ਸਿਰਫ ਤੇ ਸਿਰਫ 72,000। ਦੁੱਧ ਦੀ ਜੇਕਰ ਗੱਲ ਕਰੀਏ ਵੀ 20 ਲੀਟਰ ਦੇ ਆਸ-ਪਾਸ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲਿਆ।
ਬਾ ਵੀਰੇ 20 ਨਾ ਦਊਗੀ, 18 ਨਾਰਮਲ ਦੇ ਚੱਲੂਗੀ, ਚੰਗੀ ਬੈਠ ਆ ਗਈ।
ਠੀਕ ਹੈ, ਸੋ 18 ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ, ਬਾਕੀ ਆਪਣੀ ਕੇਅਰ ਤੇ ਡਿਪੈਂਡ ਆ। ਪਰ ਬੱਚੀ ਸੁਨੱਖੀ ਆ, ਸਾਫ ਸੁਥਰੀ, ਰਾਜੀ ਸਮੀ ਬੜੀ ਫਿਟਨੈਸ ਵਾਲਾ ਲੇਵਾ, ਕੰਪੈਕਟ ਜਮਾ, ਪਹਿਲਾ ਸੂਆ ਸੂਰੀ। ਚਾਰ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਸੂਈ ਹੈਗੀ, 5-4 ਦਿਨ ਇਹ ਲੈ ਜੂਗੀ, ਤਿਆਰੀ ਬਹੁਤ ਸੋਹਣੀ ਫੜਦੀ ਹੁੰਦੀ, ਬਾਹਰ ਕੱਢ ਕੇ ਧੋਣੇ ਬੈਠ ਆਪਾਂ।
ਠੀਕ ਹੈ,
ਤੇ ਦੁੱਧ 24-25 ਕਿਲੋ ਦੂ ਨਾਰਮਲ।
ਅੱਛਾ, 24-25 ਕਿਲੋ ਦੁੱਧ ਇਸ ਵਾਰ ਪਾ ਦੂਗੀ ਇਹ।
ਹਾਂ, 22-23 ਕਿਲੋ ਪਲੂਣ ਦਾ ਦਿੱਤਾ ਵਾਗਾ ਬਾਈ, 24-25 ਕਿਲੋ ਨਾਰਮਲ ਦਊਗੀ, ਵੱਡੇ ਕੱਦ ਕਾਠ ਤੇ ਸਾਫ ਸੁਥਰੀ ਆ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ 75,000 ਰੁਪਏ।
ਠੀਕ ਹੈ, 75,000 ਚ ਨਰਮ ਹੋ ਜਾਊਗੀ।
ਮਾਨ ਤਾਨ ਕਰਦਾ, ਕੋਈ ਗੱਲ ਐ ਨਹੀਂ ਬਾਈ।
ਨੰਬਰ ਤੇ ਦੂਜਾ ਸੂਆ ਬੈੜ ਸੂਰੀ ਆ, ਰੇਟ ਸਿਰਫ 75,000, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਦੁੱਧ ਦੀ ਜੇਕਰ ਗੱਲ ਕਰੀਏ ਵੀ 20 ਤੋਂ ਪਲੱਸ ਵਾਲੀ ਆ।
ਨਹੀਂ ਬਾਈ, ਹੈ ਤਾਂ 25 ਤੋਂ ਪਲੱਸ ਵਾਲੀ। ਚਲੋ ਬਾਕੀ ਜਿਹੜੇ ਵੀਰ ਆਪਾਂ ਵਾਰ-ਵਾਰ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆਗੇ, ਜਿਹੜੇ ਵੀਰ ਨੇ ਲੈ ਕੇ ਆਣੀ ਉਹ ਆਪਦੀ ਸੇਵਾ ਤੇ ਮੰਨ ਲਓ ਦੇਖ ਕੇ ਲੈ ਕੇ ਜਾਵੇ ਮੈਂ ਕਿੰਨਾ ਕਢਾ ਸਕਦਾ ਗਾ।
ਠੀਕ ਹੈ, ਜਾਇਜ਼ ਗੱਲ ਆ। ਬੈੜ 25 ਕਿਲੋ ਵੀ ਦੇ ਸਕਦੀ ਆ, ਪਰ 20 ਘੱਟ ਸੇਵਾ ਤੇ ਚੰਗੀ ਸੇਵਾ 23-24 ਕਿਲੋ ਦੁੱਧ ਦਊਗੀ। ਰੇਟ 75,000, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ।
ਸੋ ਚਾਰ ਵੜਾ ਸੇਲ ਆ। 62838 71527 ਵੀਰ ਦਾ ਮੋਬਾਈਲ ਨੰਬਰ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।